ਸਾਰਿਆਂ ਦਾ ਪਿਆਰਾ ਸੀ। ਮੇਰਾ ਭਤੀਜਾ ਬਹੁਤ ਚੰਗਾ ਸੀ। ਹਰ ਇੱਕ ਨੂੰ ਆਪਣੀ ਆਪਣੀ ਜਗ੍ਹਾ ਰੱਖਦਾ ਸੀ, ਜਨਾਨੀ ਨੂੰ ਜਨਾਨੀ ਦੀ ਜਗ੍ਹਾ। ਸਾਰਿਆਂ ਨੂੰ ਪਿਆਰ ਕਰਦਾ ਹੈ, ਪਰ ਰੱਬ ਸਾਡੇ ਕੋਲ ਖੋਹ ਕੇ ਪਤਾ ਨਹੀਂ ਕਿਉਂ ਲੈ ਗਿਆ।
ਹਾਂਜੀ, ਮੇਰੇ ਚਾਵਾਂ ਖੁਸ਼ੀਆਂ ਵਿੱਚ ਹੀ ਰਹਿ ਗਈਆਂ, ਮੇਰਾ ਸਭ ਕੁਝ ਲੈ ਗਿਆ, ਮੇਰੀਆਂ ਸਭ ਖੁਸ਼ੀਆਂ ਚਲ ਗਈਆਂ ਮੇਰੇ ਪੁੱਤ ਨਾਲ ਹੀ।
ਵੱਡੇ ਭਰਾ ਸੀ ਮੇਰੇ।
ਕੀ ਨਾਂ ਜੀ?
ਰਵਿੰਦਰ ਸਿੰਘ ਨਾਮ, 18 ਸਾਲ ਤੋਂ ਇੰਗਲੈਂਡ ਰਹਿ ਰਹੇ ਸੀ। ਹਾਂਜੀ, ਤੇ ਹੁਣ ਉਹਨਾਂ ਨੇ ਇੰਡੀਆ ਆਉਣਾ ਸੀ, ਟਿਕਟਾਂ ਬਣਾਈਆਂ ਸੀ ਇੱਥੇ ਆਉਣ ਬਾਰੇ ਤੇ ਬਿਲਡਰ ਦਾ ਕੰਮ ਕਰਦੇ ਸੀ ਉੱਥੇ ਤੇ ਬਿਲਕੁਲ ਸਹੀ ਸਿਹਤ, ਕੁਛ ਨਹੀਂ, ਨਾ ਕੋਈ ਬਿਮਾਰ ਨਾ ਕੋਈ ਕੁਛ। ਬਸ ਉੱਥੇ ਕੰਮ ਕਰਨ ਗਏ, ਰਾਤ ਨੂੰ ਰੋਟੀ ਪਾਣੀ ਖਾ ਕੇ ਲੰਮੇ ਪਏ ਆ, ਕੋਈ ਚਿੱਤ ਚੇਤਾ ਨਹੀਂ, ਬੜੇ ਸੋਹਣੇ ਸੁੱਤੇ ਆ। ਰਾਤ ਨੂੰ ਸਵੇਰੇ ਉਠਾਇਆ ਤੇ ਸਵੇਰੇ ਉੱਠੇ ਨਹੀਂ। ਹਾਂਜੀ।
ਕਿੰਨਾ ਸਮਾਂ ਹੋ ਗਿਆ ਸੀ ਉਹਨਾਂ ਨੂੰ ਉੱਥੇ ਰਹਿੰਦਿਆਂ? ਕਦੋਂ ਆਉਣਾ ਸੀ ਉਹਨਾਂ ਨੇ? ਕਦੋਂ ਲਾਸਟ ਟਾਈਮ?
18 ਸਾਲ ਹੋ ਗਏ ਸੀਗੇ।
18 ਸਾਲ।
ਹਾਂਜੀ।
ਤੇ ਹੁਣ ਉਹਨਾਂ ਨੇ ਕਦੋਂ ਆਉਣਾ ਸੀ, ਕਿੱਦਾਂ ਆਉਣਾ ਸੀ?
ਹੁਣ ਉਹਨਾਂ ਨੇ 10 ਤਰੀਕ ਨੂੰ ਆਉਣਾ ਸੀ, ਸਾਰੀ ਫੈਮਿਲੀ ਨਾਲ ਆਉਣੀ ਸੀ। ਹਾਂਜੀ, ਟਿਕਟਾਂ ਬਣਾਈਆਂ ਸੀ 10 ਤਰੀਕ ਦੀਆਂ ਉਹਨਾਂ ਨੇ, ਦਸੰਬਰ ਦੀ 10 ਤਰੀਕ।
ਜੀ।
ਹਾਂਜੀ।
ਕੀ ਕੰਮ ਕਰਦੇ ਸੀ ਬਾਹਰ?
ਉਹ ਬਿਲਡਿੰਗ ਸਾਈਡ ਦਾ ਕੰਮ ਕਰਦੇ ਸੀ, ਬਿਲਡਰ ਸੀ।
ਤੁਹਾਡੇ ਤੋਂ ਛੋਟੇ ਹੀ ਸੀ?
ਮੇਰੇ ਤੋਂ 1 ਸਾਲ ਵੱਡੇ ਸੀ।
ਅੱਛਾ।
ਹਾਂਜੀ।
ਤੇ ਕੋਈ ਲਾਸਟ ਟਾਈਮ ਤੁਹਾਡੇ ਨਾਲ ਗੱਲਬਾਤ ਕਦੋਂ ਹੋਈ ਜਾਂ ਕੀ ਉਹਨਾਂ ਨੇ ਕਿਹਾ ਸੀ?
ਲਾਸਟ ਟਾਈਮ ਗੱਲ ਇਹੀ ਸਾਡੀ ਹੋਈ ਸੀ ਕਿ ਆਪਾਂ ਇੱਥੇ ਆਵਾਂਗੇ ਵੀਰ, ਇੱਥੇ ਆਣ ਕੇ ਆਪਾਂ ਆਪਣੀ ਗੱਡੀ ਨਵੀਂ ਦੂਜੀ ਵੱਡੀ ਗੱਡੀ ਲੈ ਕੇ ਇੱਥੇ ਆਣ ਕੇ ਘੁੰਮਾਂ ਫਿਰਾਂਗੇ, ਕਿਉਂਕਿ ਉਹਨਾਂ ਨੂੰ ਆਏ ਨੂੰ ਟਾਈਮ ਹੋ ਗਿਆ ਸੀ ਹੁਣ ਤੇ ਪਹਿਲੀ ਵਾਰ ਬੇਟਾ ਲੈ ਕੇ ਉਹਨਾਂ ਨੇ ਆਉਣਾ ਸੀ ਆਪਣਾ, 4 ਸਾਲ ਦਾ ਬੇਟਾ ਸੀ ਉਹਨਾਂ ਦਾ। ਹਾਂਜੀ।
ਕਿੰਨੇ ਬੱਚੇ ਉਹਨਾਂ ਦੇ?
ਤਿੰਨ ਬੱਚੇ ਉਹਨਾਂ ਦੇ, ਦੋ ਬੇਟੀਆਂ ਇੱਕ ਬੇਟਾ।
ਸੁਭਾਅ ਦੀ ਉਹਨਾਂ ਦੀ ਗੱਲ ਕੀਤੀ ਹੈ ਤੇ ਉਹਨਾਂ ਦਾ ਸੁਭਾਅ ਕਿਸ ਤਰ੍ਹਾਂ ਸੀ?
ਸੁਭਾਅ ਬਹੁਤ ਵਧੀਆ, ਸੁਭਾਅ ਤੇ ਗੁਰੂ ਹੀਰਾ ਰੱਬ ਸੀ ਸਾਡਾ ਜੀ, ਰੱਬ ਵਾਂਗੂ ਸਾਨੂੰ ਕਰਦਾ ਸੀ, ਬਹੁਤ ਪਿਆਰ ਕਰਦਾ।
ਮੇਰਾ ਭਤੀਜਾ ਸੀ, ਵੱਡੇ ਭਰਾ ਦਾ ਬੇਟਾ ਸੀ। ਬਹੁਤ ਚੰਗਾ ਸੀ ਮੇਰਾ ਭਤੀਜਾ, ਸਾਰਿਆਂ ਦਾ ਪਿਆਰਾ ਸੀ। ਮੇਰਾ ਭਤੀਜਾ ਬਹੁਤ ਚੰਗਾ ਸੀ। ਹਰ ਇੱਕ ਨੂੰ ਆਪਣੀ ਆਪਣੀ ਜਗ੍ਹਾ ਰੱਖਦਾ ਸੀ, ਜਨਾਨੀ ਨੂੰ ਜਨਾਨੀ ਦੀ ਜਗ੍ਹਾ, ਮਾਂ ਪਿਓ ਨੂੰ ਮਾਂ ਪਿਓ ਦੀ ਜਗ੍ਹਾ, ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਪਿਆਰ ਕਰਦਾ ਹੈ, ਪਰ ਰੱਬ ਸਾਡੇ ਕੋਲ ਖੋਹ ਕੇ ਪਤਾ ਨਹੀਂ ਕਿਉਂ ਲੈ ਗਿਆ। ਬੱਚੇ ਵੀ ਨਿੱਕੇ ਨਿੱਕੇ ਰੁਲ ਗਏ ਪਿੱਛੇ।
ਹਾਂਜੀ, ਮੇਰੇ ਚਾਵਾਂ ਖੁਸ਼ੀਆਂ ਵਿੱਚ ਹੀ ਰਹਿ ਗਈਆਂ, ਮੇਰਾ ਸਭ ਕੁਝ ਲੈ ਗਿਆ, ਮੇਰੀਆਂ ਸਭ ਖੁਸ਼ੀਆਂ ਚਲ ਗਈਆਂ ਮੇਰੇ ਪੁੱਤ ਨਾਲ ਹੀ। ਮੇਰਾ ਪੁੱਤ ਸਭ ਕੁਝ ਲੈ ਗਿਆ ਜੀ, ਉਹਦੇ ਸਿਰ ਤੇ ਸੀ। ਉਹ ਸਾਨੂੰ ਆਪਣੇ ਥਾਂ ਤੇ ਰੱਖਿਆ ਸੀ, ਮਾਂ ਪਿਓ ਨੂੰ ਮਾਂ ਪਿਓ ਦੇ, ਭੈਣ ਭਰਾ ਨੂੰ ਆਪਣਾ ਟੱਬਰ ਆਪਣੇ ਥਾਂ ਤੇ ਰੱਖਿਆ ਜੀ। ਮੇਰਾ ਦਿਲਾਂ ਦਾ ਜਾਨੀ ਸੀ।